ਛੋਟੇ ਸਪੀਕਰ ਜਿਹੜੇ ਨੇ ਮੇਨ ਆਪਣੇ ਕੋਲ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੇ ਜੀ। ਆਹ ਸਪੀਕਰ ਆਪਣੇ ਕੋਲ ਰਹਿਣਗੇ ਤਿੰਨ ਸੌ ਰੁਪਏ ਵਾਇਰਲੈਸ ਮਾਈਕ ਦੇ ਨਾਲ।
ਓਕੇ।
ਜਿਹੜੇ ਭਰਾ ਆਪਣੇ ਛੋਟੇ ਮਾਈਕ ਸਪੀਕਰ ਲੈਣਾ ਚਾਹੁੰਦੇ ਨੇ, ਉਹ ਵੀ ਆਪਣੀ ਸ਼ੋਪ ਤੇ ਵਿਜ਼ਿਟ ਕਰਨ, ਬਿਲਕੁਲ ਰੀਜ਼ਨੇਬਲ ਪ੍ਰਾਈਸ ਰਹੇਗਾ। ਸਾਊਂਡ ਕੁਆਲਿਟੀ ਸੁਣਿਆ ਜੀ। Hello hello, mic testing one two three.
ਕਿੰਨੇ ਦਾ ਹੈ?
ਤਿੰਨ ਸੌ ਰੁਪਏ ਦਾ ਭਾਜੀ, ਉਹ ਵੀ ਵਾਇਰਲੈਸ ਮਾਈਕ ਦੇ ਨਾਲ ਤੇ ਛੇ ਮੰਥ ਦੀ ਵਾਰੰਟੀ ਦੇ ਵਿੱਚ, ਕਿਸੇ ਨੇ ਨਹੀਂ ਦੇਣਾ ਤੁਹਾਨੂੰ।
ਓਕੇ। ਛੇ ਛੇ ਮਹੀਨੇ ਦੀ ਗਾਰੰਟੀ ਨਾਲ।
ਛੇ ਮਹੀਨਿਆਂ ਦੀ ਆਪਣੇ ਕੋਲ ਹੀ ਮਿਲੇਗੀ। ਹੁਣ ਇਹਦੇ ਵਿੱਚ ਮਾਡਲ ਕਿਹੜੇ ਕਿਹੜੇ ਨੇ ਆਪਣੇ ਕੋਲ? ਆਹ ਦੇਖੋ, ਇੱਕ ਕਾਰ ਵਾਲਾ ਮਾਡਲ ਆਇਆ ਹੋਇਆ। ਇਹ ਹਾਈਟੇਜ ਕੰਪਨੀ ਦਾ ਜੀ, ਦੋ ਸਾਲ ਦੀ ਵਾਰੰਟੀ 'ਚ। ਸਾਊਂਡ ਸੁਣਿਆ ਦਾ, ਬੜਾ ਪਿਆਰਾ ਇਹਦੇ ਵਿੱਚ ਬੇਸ ਦਿੱਤਾ ਹੋਇਆ ਜੀ।
Welcome to High Age.
ਓ
ਕਾਰ ਦੇ ਵਿੱਚ ਆ ਗਿਆ। ਫਿਰ ਉਸ ਤੋਂ ਬਾਅਦ ਆਪਣੇ ਕੋਲ ਆ ਜਿਹੜਾ ਸਭ ਤੋਂ ਜ਼ਿਆਦਾ ਟ੍ਰੈਂਡ ਚੱਲਦਾ ਪਿਆ, ਬ੍ਰਾਂਡ ਪੜ੍ਹ ਲਓ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਇਹ ਕਿੰਨੇ ਦਾ?
ਇਹ ਅਸੀਂ ਦਵਾਂਗੇ ਤੁਹਾਨੂੰ ਸਿਰਫ ਸਾਢੇ ਅੱਠ ਸੌ ਰੁਪਏ ਦਾ ਪੀਸ। ਇਹ ਸਾਰਿਆਂ ਦੇ ਪ੍ਰਾਈਸ ਸੁਣ ਲਓ ਤੁਸੀਂ, ਸਿਰਫ ਸਕਰੀਨਸ਼ਾਟ ਭੇਜਣਾ ਹੈ।
ਓਕੇ।
ਸਾਢੇ ਪੰਜ ਸੌ ਰੁਪਏ ਜੀ।
ਕਾਰ ਵਾਲਾ ਕਿੰਨੇ ਦਾ?
ਕਾਰ ਵਾਲਾ ਜਿਹੜਾ ਆਪਣੇ ਕੋਲ ਦੋ ਸਾਲ ਦੀ ਵਾਰੰਟੀ ਨਾਲ ਬਾਰਾਂ ਸੌ ਪੰਜਾਹ ਰੁਪਏ, ਬਿਗ ਕਾਰ।
ਓਕੇ।
ਉਸ ਤੋਂ ਬਾਅਦ ਆਪਣੇ ਕੋਲ ਸ਼ਿਪ ਵਾਲਾ ਆ ਗਿਆ ਜੀ। ਸ਼ਿਪ ਵਾਲਾ ਅਸੀਂ ਤੁਹਾਨੂੰ ਦਵਾਂਗੇ ਸਿਰਫ ਸਾਢੇ ਅੱਠ ਸੌ ਰੁਪਏ। ਅਸੀਂ ਤੁਹਾਡੇ ਵਾਸਤੇ ਸਪੀਕਰ ਦੇ ਵਿੱਚ ਬੜੇ ਬੜੇ ਪਿਆਰੇ ਆਰਟੀਕਲ ਲੈ ਕੇ ਆਏ ਹੋਏ ਹਾਂ ਜੀ। ਲੈਂਡਮਾਰਕ ਕੰਪਨੀ ਤੋਂ ਲੈ ਕੇ ਹਾਈਟੇਜ ਕੰਪਨੀ, ਬੋਟ ਕੰਪਨੀ, ਯੂਰੋਟੋ ਕੰਪਨੀ, ਸਾਰੀ ਕੰਪਨੀਆਂ ਦੇ ਆਪਣੇ ਕੋਲ ਸਪੀਕਰ ਮਿਲ ਜਾਣਗੇ। ਔਰ ਵੱਡੀ ਮੇਨ ਖਾਸੀਅਤ ਤੁਹਾਨੂੰ ਮੈਂ ਇਹ ਦੱਸਣ ਜਾ ਰਿਹਾ ਵੀ ਕੋਈ ਵੀ ਸਪੀਕਰ ਲੈ ਲਓ ਆਪਣੇ ਕੋਲ, ਵੱਡਾ ਕੋਈ ਵੀ ਸਪੀਕਰ ਲੈਂਦੇ ਹੋ ਤੁਸੀਂ, ਸਾਰੇ ਸਪੀਕਰਾਂ ਦੀ ਜਿਹੜੀ ਵਾਰੰਟੀ ਤੁਹਾਨੂੰ ਮਿਲੇਗੀ ਦੋ ਸਾਲ ਦੀ ਮਿਲੇਗੀ। ਕਿਸੇ ਸਰਵਿਸ ਸੈਂਟਰ ਨਹੀਂ ਜਾਣਾ ਹੈਗਾ, ਤੁਸੀਂ ਸਿਰਫ ਔਰ ਸਿਰਫ ਆਪਣੀ ਸ਼ੋਪ ਉੱਤੇ ਲੈ ਕੇ ਆਣਾ ਹੈਗਾ। ਹੁਣ ਅੱਗੇ ਆ ਜਾਓ, ਤੁਹਾਨੂੰ ਮੈਂ ਹੋਰ ਮਾਡਲ ਦਿਖਾਣਾ।
ਓਕੇ।
ਆਪਣੇ ਕੋਲ ਇੱਕ ਆਹ ਮਾਡਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ ਜੀ, ਕੋਚਾ ਨੰਬਰ ਸੋਲਾਂ 'ਚ, ਦਰਸ਼ਨ ਹਲਵਾਈ ਦੇ ਨਾਲ ਬਾਬੇ ਨਾਨਕ ਦੀ ਹੱਟੀ ਤੇ।
ਕਿਹਦੇ ਚ
ਤੁਹਾਨੂੰ ਇਲੈਕਟ੍ਰੋਨਿਕ ਸਮਾਨ ਦਿਖਾਉਣਾ। ਪਹਿਲਾਂ ਵੀਡੀਓ ਪਾਉਣੀ ਬਾਈ ਦੀ, ਨਵਾਂ ਸਮਾਨ ਹੈ, ਸਪੀਕਰ ਆਏ ਨੇ ਬਾਈ ਕੋਲੇ ਬੜੇ ਘੈਂਟ, ਹੋਰ ਵੀ ਕਈ ਆਈਟਮਾਂ ਨੇ।
ਮੈਂ ਦੋ ਮਿੰਟ ਦੇ ਭਾਜੀ ਨਾਲ ਗੱਲ ਕਰਾਣਾ ਤੁਹਾਡਾ।
ਆਜੋ ਵੀਡੀਓ ਨਾਲ ਬਣੇ ਰਹੋ, ਰੇਟ ਘੱਟ ਹੋਣਗੇ, ਚੀਜ਼ ਪੂਰੀ ਗਾਰੰਟੀ ਜੂ। ਆਜੋ ਵੀਡੀਓ ਨਾਲ ਬਣੇ ਰਹੋ, ਤੁਹਾਡੀ ਕੰਮ ਦੀ ਵੀਡੀਓ। ਆਜੋ ਜੀ। ਹਾਂਜੀ ਜਨਾਬ, ਕੀ ਹਾਲ ਚਾਲ ਆ?
ਹਾਂਜੀ, ਸਤਿ ਸ੍ਰੀ ਅਕਾਲ ਜੀ teji kaind page ਵਾਲਿਆਂ ਨੂੰ, ਦੋਸਤੋ ਸਾਰੇ ਭਰਾਵਾਂ ਨੂੰ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਦੀਵਾਲੀ ਦੇ ਦਿਨ ਚੱਲਦੇ ਪਏ ਨੇ। ਦੀਵਾਲੀ ਵਾਸਤੇ ਅਸੀਂ ਬੜੀ ਵਧੀਆ ਆਫਰ ਲੈ ਕੇ ਆਏ ਹੋਏ ਹਾਂ ਜੀ, ਆਪਣੇ ਘਰਾਂ ਦੀਆਂ ਰੌਣਕਾਂ ਵਧਾਉਣ ਵਾਸਤੇ, ਖੁਸ਼ੀਆਂ ਵਧਾਉਣ ਵਾਸਤੇ। ਅਸੀਂ ਤੁਹਾਡੇ ਵਾਸਤੇ ਸਪੀਕਰ ਦੇ ਵਿੱਚ ਬੜੇ ਬੜੇ ਪਿਆਰੇ ਆਰਟੀਕਲ ਲੈ ਕੇ ਆਏ ਹੋਏ ਹਾਂ ਜੀ। ਲੈਂਡਮਾਰਕ ਕੰਪਨੀ ਤੋਂ ਲੈ ਕੇ ਹਾਈਟੇਜ ਕੰਪਨੀ, ਬੋਟ ਕੰਪਨੀ, ਯੂਰੋਟੋ ਕੰਪਨੀ, ਸਾਰੀ ਕੰਪਨੀਆਂ ਦੇ ਆਪਣੇ ਕੋਲ ਸਪੀਕਰ ਮਿਲ ਜਾਣਗੇ। ਔਰ ਵੱਡੀ ਮੇਨ ਖਾਸੀਅਤ ਤੁਹਾਨੂੰ ਮੈਂ ਇਹ ਦੱਸਣ ਜਾ ਰਿਹਾ ਵੀ ਕੋਈ ਵੀ ਸਪੀਕਰ ਲੈ ਲਓ ਆਪਣੇ ਕੋਲ, ਵੱਡਾ ਕੋਈ ਵੀ ਸਪੀਕਰ ਲੈਂਦੇ ਹੋ ਤੁਸੀਂ, ਸਾਰੇ ਸਪੀਕਰਾਂ ਦੀ ਜਿਹੜੀ ਵਾਰੰਟੀ ਤੁਹਾਨੂੰ ਮਿਲੇਗੀ ਦੋ ਸਾਲ ਦੀ ਮਿਲੇਗੀ। ਕਿਸੇ ਸਰਵਿਸ ਸੈਂਟਰ ਨਹੀਂ ਜਾਣਾ ਹੈਗਾ, ਤੁਸੀਂ ਸਿਰਫ ਔਰ ਸਿਰਫ ਆਪਣੀ ਸ਼ੋਪ ਉੱਤੇ ਲੈ ਕੇ ਆਣਾ ਹੈਗਾ। ਹੁਣ ਅੱਗੇ ਆ ਜਾਓ, ਤੁਹਾਨੂੰ ਮੈਂ ਹੋਰ ਮਾਡਲ ਦਿਖਾਣਾ।
ਓਕੇ।
ਆਪਣੇ ਕੋਲ ਇੱਕ ਆਹ ਮਾਡਲ ਆਇਆ ਹੋਇਆ ਜੀ ਵਾਇਰਲੈਸ ਸਪੀਕਰ ਦੇ ਵਿੱਚ। ਵਾਇਰਲੈਸ ਸਪੀਕਰ ਵੀ ਲੱਗੇਗਾ ਨਾਲ ਇਹਦੇ, ਤੁਸੀਂ ਲੀਡ ਵਾਲਾ ਸਪੀਕਰ ਵੀ ਲਾ ਸਕਦੇ। ਪ੍ਰਾਈਸ ਦਵਾਂਗੇ ਤੁਹਾਨੂੰ ਸਿਰਫ ਬਾਈ ਸੌ ਰੁਪਏ ਦੇ ਵਿੱਚ।
ਓਕੇ।
ਤੁਸੀਂ ਸਿਰਫ ਸਕਰੀਨਸ਼ਾਟ ਸੈਂਡ ਕਰਨਾ, ਹੋਰ ਕੁਝ ਨਹੀਂ ਕਰਨਾ। ਕੋਈ ਵੀ ਸਪੀਕਰ ਤੁਹਾਨੂੰ ਪਸੰਦ ਆਂਦਾ ਜੀ। ਇੱਕ ਹੈ ਵਾਇਰਲੈਸ ਸਪੀਕਰ ਵਿੱਚ ਲੈ ਕੇ ਆਏ ਹੋਏ ਆ ਜੀ ਹਾਈਟੇਜ ਕੰਪਨੀ ਦਾ, ਦੋ ਸਾਲ ਦੀ ਵਾਰੰਟੀ ਦੇ ਨਾਲ। ਇਹ ਸਪੀਕਰ ਦਾ weight ਪੂਰਾ ਪ੍ਰੋਪਰ ਅੱਠ ਕਿਲੋ weight ਦਿੱਤਾ ਹੋਇਆ ਜੀ, ਸਾਰਾ ਬੇਸ ਸਿਸਟਮ ਦਿੱਤਾ ਹੋਇਆ ਪਿੱਛੇ।
ਇਹ ਕਿੰਨੇ ਦਾ?
ਇਹ ਇਹ ਤੁਹਾਨੂੰ ਅਸੀਂ ਦਵਾਂਗੇ, ਇਹਦਾ ਪ੍ਰਾਈਸ ਆਪਣਾ ਰਹੇਗਾ ਹਾਈਟੇਜ ਕੰਪਨੀ ਦਾ, ਆਨਲਾਈਨ ਪ੍ਰਾਈਸ ਤੁਸੀਂ ਚੈੱਕ ਕਰ ਲਿਓ। ਇਹ ਪ੍ਰਾਈਸ ਤੁਹਾਨੂੰ ਕਿਤੋਂ ਨਹੀਂ ਮਿਲਣਾ, ਸਿਰਫ ਦੀਵਾਲੀ ਕਰਕੇ ਅਸੀਂ ਆਫਰ ਲਗਾਇਆ ਹੋਇਆ ਅਠਤਾਲੀ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ ਅੱਗੇ ਆ ਜਾਓ, ਆਪਣੇ ਕੋਲ ਇਹੀ ਹਾਈਟੇਜ ਕੰਪਨੀ ਦਾ ਹੀ ਵਾਇਰ ਵਾਇਰ ਇਹਦੇ ਵਿੱਚ ਤੁਹਾਨੂੰ ਵਾਇਰ ਵਾਲਾ ਜਿਹੜਾ ਮਾਈਕ ਵਾਲਾ ਸਪੀਕਰ ਮਿਲੇਗਾ ਆਪਣੇ ਕੋਲ ਸਿਰਫ ਔਰ ਸਿਰਫ ਅਠਾਰਾਂ ਸੌ ਰੁਪਏ ਦੇ ਵਿੱਚ, ਦੋ ਸਾਲ ਦੀ ਵਾਰੰਟੀ ਦੇ ਨਾਲ।
ਓਕੇ ਓਕੇ
ਉਸ ਤੋਂ ਬਾਅਦ ਆਪਣੇ ਕੋਲ ਐਲ ਐਮ ਕੰਪਨੀ ਦਾ ਆ ਜਾਏਗਾ ਜੀ ਸਿਰਫ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ। ਤੁਸੀਂ ਕੁਝ ਨਹੀਂ ਕਰਨਾ, ਸਿਰਫ ਸਕਰੀਨਸ਼ਾਟ ਹੀ ਆਪਾਂ ਨੂੰ ਸੈਂਡ ਕਰਨਾ ਹੈ ਜੀ।
ਓਕੇ
ਇੱਕ ਆਪਾਂ ਲੈ ਕੇ ਆਏ ਹੋਏ ਹਾਂ ਜੀ ਜ਼ਬਰੋਨਿਕਸ ਕੰਪਨੀ ਦਾ ਤਾਰ ਵਾਲਾ ਮਾਈਕ, ਇਹਦੇ ਨਾਲ ਲੱਗੇਗਾ, ਦੋ ਸਾਲ ਦੀ ਵਾਰੰਟੀ ਮਿਲੇਗੀ, ਕਿਸੇ ਸਰਵਿਸ ਸੈਂਟਰ ਨਹੀਂ ਜਾਣਾ, ਸਿਰਫ ਆਪਣੇ ਕੋਲ ਲੈ ਕੇ ਆਣਾ ਹੈ।
ਓਕੇ ਜੀ।
ਇਹ ਵੀ ਦੀਵਾਲੀ ਦੇ ਕਰਕੇ ਆਫਰ ਲਗਾਇਆ, ਸਿਰਫ ਛੱਬੀ ਸੌ ਰੁਪਏ ਪ੍ਰਾਈਸ ਔਰ ਗਾਰੰਟੀ ਹੈ ਭਾਜੀ।
ਓਕੇ ਜੀ।
ਇਹ ਪ੍ਰਾਈਸ ਜਿਹੜਾ ਤੁਹਾਨੂੰ ਕਿਤੋਂ ਵੀ ਨਹੀਂ ਮਿਲੇਗਾ। ਹੁਣ ਤੁਹਾਨੂੰ ਮੈਂ ਇੱਕ ਮਾਡਲ ਦਿਖਾਉਣ ਲੱਗਿਆ ਸਪੀਕਰ ਦਾ, ਸਭ ਤੋਂ ਵੱਡਾ ਮਾਡਲ ਇਹ। ਇਹ ਸਪੀਕਰ ਦਾ ਮਾਡਲ ਦਾ ਨਾਮ ਹੈਗਾ ਜੀ ਜ਼ਿੰਗਾ ਲਾਲਾ ਮਾਡਲ।
ਚਿੰਗਾ ਲਾਲਾ।
ਜ਼ਿੰਗਾ ਲਾਲਾ, ਸੱਚੀ ਭਾਜੀ ਜ਼ਿੰਗਾ ਲਾਲਾ ਮਾਡਲ ਇਹਦਾ ਨਾਮ ਸਪੀਕਰ ਦਾ। ਇਹਦੇ ਨਾਲ ਆਪਾਂ ਨੂੰ ਮਿਲੇਗਾ ਵਾਇਰਲੈਸ ਵਾਲਾ ਮਾਈਕ। ਇਹਦੀ ਤੁਹਾਨੂੰ ਮੈਂ ਸਾਊਂਡ ਕੁਆਲਿਟੀ ਸੁਣਾਉਣਾ, ਇਹਦੇ ਸਾਊਂਡ ਦੇਖਿਓ ਕਿੱਡਾ ਸੋਹਣਾ ਬਿਲਡ ਕੀਤਾ ਹੈ। Hello hello, mic testing one two three. ਇਹਦੇ ਵਿੱਚ ਦੋ ਬੇਸ ਲੱਗੇ ਹੋਏ ਨੇ ਭਾਜੀ ਬੜੇ ਵੱਡੇ, ਪੂਰਾ ਉੱਪਰ ਐਂਪ ਦਾ ਸਿਸਟਮ ਦਿੱਤਾ ਹੋਇਆ ਹੈ ਔਰ ਇਹਦੀ ਵੀ ਤੁਹਾਨੂੰ ਦੋ ਸਾਲ ਦੀ ਵਾਰੰਟੀ ਮਿਲੇਗੀ ਔਰ ਇਹਦਾ ਪ੍ਰਾਈਸ ਅਸੀਂ ਤੁਹਾਨੂੰ ਦਵਾਂਗੇ ਗਾਰੰਟੀ ਦੇ ਨਾਲ ਬਹੱਤਰ ਸੌ ਰੁਪਏ, ਦੋ ਸਾਲ ਦੀ ਵਾਰੰਟੀ ਇੱਥੋਂ ਮਿਲੇਗੀ ਤੁਹਾਨੂੰ।
ਓਕੇ ਓ ਓਕੇ ਬਾਈ।
ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਬੋਟ ਕੰਪਨੀ ਦਾ ਪਾਰਟੀਪਲ ਤਿੰਨ ਸੌ ਵੀਹ। ਇਹਦਾ ਪ੍ਰਾਈਸ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਨੌ ਹਜ਼ਾਰ ਅੱਠ ਸੌ ਰੁਪਏ, ਪਾਰਟੀ ਸਪੀਕਰ, ਜਿਹੜਾ ਕਿ ਆਪਣੇ ਦੀਵਾਲੀ ਹੋ ਗਈ, ਜਾਗੋ ਹੋ ਗਈ, ਵਿਆਹ ਫੰਕਸ਼ਨਾਂ ਦੇ ਜਿਨ੍ਹਾਂ ਦੇ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ ਜੀ।
ਓ ਓ ਕਿੰਨੇ ਦਾ ਹੈ?
ਨੌ ਹਜ਼ਾਰ ਅੱਠ ਸੌ ਰੁਪਏ ਦਾ ਬੋਟ ਕੰਪਨੀ ਦਾ ਜੀ, ਗਾਰੰਟੀ ਸਾਡੇ ਕੋਲ ਹੀ ਮਿਲਣੀ, ਕਿਸੇ ਸਰਵਿਸ ਸੈਂਟਰ ਨਹੀਂ ਜਾਣਾ।
ਉਹ
ਹੁਣ ਮੈਂ ਤੁਹਾਨੂੰ ਬੜੇ ਪਿਆਰੇ ਮਾਡਲ ਦਿਖਾਉਣ ਲੱਗਿਆ। ਆਹ ਦੇਖੋ ਜੀ ਕਿੱਡੇ ਪਿਆਰੇ ਮਾਡਲ ਆਏ ਹੋਏ ਨੇ ਆਪਣੇ ਕੋਲ, ਪੂਰੀ ਹੈਵੀ ਬੇਸ ਦੇ ਵਿੱਚ ਰਹਿਣਗੇ ਇਹ ਮਾਡਲ ਜਿਹੜੇ ਨੇ ਆਪਣੇ ਕੋਲ ਐਮ ਤੇਰਾਂ, ਐਮ ਅਠਾਰਾਂ ਤੇ ਐਮ ਉਨੱਤੀ। ਵੀਡੀਓ ਆਪਣੀ ਚਲਦੀ ਚਲਦੀ ਸ਼ੇਅਰ ਕਰ ਦਿਓ। ਹਾਂ, ਆਹ ਦੇਖੋ ਕਿੱਡਾ ਪਿਆਰਾ ਮਾਡਲ ਲੈ ਕੇ ਆਏ ਹੋਏ ਆ, ਸਾਰੀ ਲੈਦਰ ਬੇਸ ਦਿੱਤਾ ਹੈ ਔਰ wireless mic ਹੈ।
Woo's. Welcome to our music world. The Bluetooth device is ready to pair.
ਇਹ ਸਪੀਕਰ ਜਿਹੜਾ ਆਪਣਾ ਕੈਰੋਕੇ ਮਾਈਕ ਵਿੱਚ ਰਹੇਗਾ ਜੀ, ਕੈਰੋਕੇ ਜਿਨ੍ਹਾਂ ਨੂੰ ਸਿੰਗਿੰਗ ਕਰਨ ਦਾ ਸ਼ੌਂਕ ਹੈ। ਸਾਊਂਡ ਸੁਣੋ, hello hello, mic testing one two three. Piece ਦੇਖੋ ਕਿੱਡਾ ਪਿਆਰਾ ਹੈ, ਬੂਸ ਕੰਪਨੀ ਦਾ ਰਹੇਗਾ, ਦੋ ਸਾਲ ਦੀ ਵਾਰੰਟੀ।
ਸੋਹਣਾ ਬੜਾ। ਕਿੰਨੇ ਦਾ ਹੈ ਇਹ? ਕਿੰਨੇ ਦਾ?
ਇਹਦਾ ਪ੍ਰਾਈਸ ਅਸੀਂ ਦਵਾਂਗੇ ਤੁਹਾਨੂੰ ਤਿੰਨ ਹਜ਼ਾਰ ਅੱਠ ਸੌ ਰੁਪਏ ਵਿਦ ਵਾਰੰਟੀ ਦੇ ਵਿੱਚ।
ਓ ਓਕੇ ਜੀ।
ਅੱਗੇ ਆ ਜਾਓ। ਹੁਣ ਭਾਜੀ ਤੁਹਾਨੂੰ ਮੈਂ ਦੀਵਾਲੀ ਵਾਸਤੇ ਨਾ ਛੋਟੇ ਸਪੀਕਰ ਦਿਖਾਉਣ ਲੱਗਿਆ ਵਾਂ। ਛੋਟੇ ਸਪੀਕਰ ਜਿਹੜੇ ਨੇ ਮੇਨ ਆਪਣੇ ਕੋਲ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੇ ਜੀ। ਆਹ ਸਪੀਕਰ ਆਪਣੇ ਕੋਲ ਰਹਿਣਗੇ ਤਿੰਨ ਸੌ ਰੁਪਏ ਵਾਇਰਲੈਸ ਮਾਈਕ ਦੇ ਨਾਲ।
ਓਕੇ।
ਜਿਹੜੇ ਭਰਾ ਆਪਣੇ ਛੋਟੇ ਮਾਈਕ ਸਪੀਕਰ ਲੈਣਾ ਚਾਹੁੰਦੇ ਨੇ, ਉਹ ਵੀ ਆਪਣੀ ਸ਼ੋਪ ਤੇ ਵਿਜ਼ਿਟ ਕਰਨ, ਬਿਲਕੁਲ ਰੀਜ਼ਨੇਬਲ ਪ੍ਰਾਈਸ ਰਹੇਗਾ। ਸਾਊਂਡ ਕੁਆਲਿਟੀ ਸੁਣਿਆ ਜੀ। Hello Hello, mic testing one two three.
ਕਿੰਨੇ ਦਾ ਇਹ?
ਤਿੰਨ ਸੌ ਰੁਪਏ ਦਾ ਭਾਜੀ, ਉਹ ਵੀ ਵਾਇਰਲੈਸ ਮਾਈਕ ਦੇ ਨਾਲ ਤੇ ਛੇ ਮੰਥ ਦੀ ਵਾਰੰਟੀ ਦੇ ਵਿੱਚ, ਕਿਸੇ ਨੇ ਨਹੀਂ ਦੇਣਾ ਤੁਹਾਨੂੰ।
ਓਕੇ। ਛੇ ਛੇ ਮਹੀਨੇ ਦੀ ਗਾਰੰਟੀ ਨਾਲ।
ਛੇ ਮਹੀਨਿਆਂ ਦੀ ਆਪਣੇ ਕੋਲ ਹੀ ਮਿਲੇਗੀ। ਹੁਣ ਇਹਦੇ ਵਿੱਚ ਮਾਡਲ ਕਿਹੜੇ ਕਿਹੜੇ ਨੇ ਆਪਣੇ ਕੋਲ? ਆਹ ਦੇਖੋ, ਇੱਕ ਕਾਰ ਵਾਲਾ ਮਾਡਲ ਆਇਆ ਹੋਇਆ। ਇਹ ਹਾਈਟੇਜ ਕੰਪਨੀ ਦਾ ਜੀ, ਦੋ ਸਾਲ ਦੀ ਵਾਰੰਟੀ 'ਚ। ਸਾਊਂਡ ਸੁਣਿਆ ਦਾ, ਬੜਾ ਪਿਆਰਾ ਇਹਦੇ ਵਿੱਚ ਬੇਸ ਦਿੱਤਾ ਹੋਇਆ ਜੀ।
Welcome to High Age.
ਓ
ਕਾਰ ਦੇ ਵਿੱਚ ਆ ਗਿਆ।
Bluetooth mode.
ਫਿਰ ਉਸ ਤੋਂ ਬਾਅਦ ਆਪਣੇ ਕੋਲ ਆ ਜਿਹੜਾ ਸਭ ਤੋਂ ਜ਼ਿਆਦਾ ਟ੍ਰੈਂਡ ਚੱਲਦਾ ਪਿਆ, ਬ੍ਰਾਂਡ ਪੜ੍ਹ ਲਓ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਇਹ ਕਿੰਨੇ ਦਾ?
ਇਹ ਅਸੀਂ ਦਵਾਂਗੇ ਤੁਹਾਨੂੰ ਸਿਰਫ ਸਾਢੇ ਅੱਠ ਸੌ ਰੁਪਏ ਦਾ ਪੀਸ। ਇਹ ਸਾਰਿਆਂ ਦੇ ਪ੍ਰਾਈਸ ਸੁਣ ਲਓ ਤੁਸੀਂ, ਸਿਰਫ ਸਕਰੀਨਸ਼ਾਟ ਭੇਜਣਾ ਹੈ।
ਓਕੇ।
ਸਾਢੇ ਪੰਜ ਸੌ ਰੁਪਏ ਜੀ।
ਕਾਰ ਵਾਲਾ ਕਿੰਨੇ ਦਾ?
ਕਾਰ ਵਾਲਾ ਜਿਹੜਾ ਆਪਣੇ ਕੋਲ ਦੋ ਸਾਲ ਦੀ ਵਾਰੰਟੀ ਨਾਲ ਬਾਰਾਂ ਸੌ ਪੰਜਾਹ ਰੁਪਏ, ਬਿੱਗ ਕਾਰ।
ਓਕੇ।
ਉਸ ਤੋਂ ਬਾਅਦ ਆਪਣੇ ਕੋਲ ਸ਼ਿਪ ਵਾਲਾ ਆ ਗਿਆ ਜੀ। ਸ਼ਿਪ ਵਾਲਾ ਅਸੀਂ ਤੁਹਾਨੂੰ ਦਵਾਂਗੇ ਸਿਰਫ ਸਾਢੇ ਅੱਠ ਸੌ ਰੁਪਏ। ਉਸ ਤੋਂ ਬਾਅਦ ਆਪਣੇ ਕੋਲ ਪਾਈਨਐਪਲ ਵਾਲਾ ਆ ਗਿਆ ਜੀ। ਬੜੇ ਬੜੇ ਪਿਆਰੇ ਮਾਡਲ ਨੇ, ਨਾਲੇ ਤੁਹਾਡੇ ਘਰ ਦੀਆਂ ਰੌਣਕਾਂ ਵੀ ਵਧਾਣਗੇ।
ਇਹ ਕਿੰਨੇ ਦਾ?
ਸਾਢੇ ਛੇ ਸੌ ਰੁਪਏ ਦਾ ਜੀ।
ਸਾਢੇ ਛੇ ਸੌ ਦਾ।
ਪਾਈਨਐਪਲ ਦੇ ਵਿੱਚ ਆ ਦੇਖੋ, ਬੜੀ ਪਿਆਰੀ Light ਚੱਲਦੀ ਏ, ਨਾਲ ਸਪੀਕਰ ਦਿੱਤਾ ਹੋਇਆ ਜੀ।
Rooms. Welcome to our music world.
ਓਕੇ ਜੀ।
ਫਿਰ ਉਸ ਤੋਂ ਬਾਅਦ ਆਪਣੇ ਕੋਲ J B L company ਦੇ ਆ ਜਾਣਗੇ ਜੀ। ਪੂਰੀ ਹੈਵੀ ਬੇਸ ਦੇ ਵਿੱਚ ਸਪੀਕਰ ਰਹੇਗਾ। ਤੁਹਾਨੂੰ ਇੱਥੇ ਪਾਣੀ ਪਾ ਕੇ ਵੀ ਚਲਾ ਕੇ ਵਿਖਾ ਦਾਂਗੇ। ਵਾਟਰਪ੍ਰੂਫ ਸਪੀਕਰ ਹੈ, ਗਾਰੰਟੀ ਦੇ ਨਾਲ ਬਾਰਾਂ ਘੰਟੇ ਬੈਟਰੀ ਬੈਕਅਪ ਮਿਲੇਗਾ। ਇਹਦੇ ਵਿੱਚ ਵੀ ਆਪਣੇ ਕੋਲ ਚਾਰ ਤੋਂ ਪੰਜ ਮਾਡਲ ਅਵੇਲੇਬਲ।
ਓਕੇ। ਇਹ ਕਿੰਨੇ ਦੇ ਆ?
ਬਾਰਾਂ ਸੌ ਪੰਜਾਹ ਰੁਪਏ ਭਾਜੀ, ਦੋ ਸਾਲ ਦੀ ਵਾਰੰਟੀ।
ਓਕੇ ਓਕੇ।
ਆਪਣੇ ਕੋਲ ਸਪੀਕਰ ਤੁਸੀਂ ਕੋਈ ਵੀ ਲੈ ਲਓ। ਆਹ ਦੇਖੋ, ਆਹ ਕਾਰਟੂਨ ਵਾਲਾ ਮਾਡਲ ਦੇਖੋ, ਕਿੱਡਾ ਪਿਆਰਾ ਆਇਆ ਹੋਇਆ ਜੀ। ਇਹਦੀ ਸਾਊਂਡ ਕੁਆਲਿਟੀ ਸੁਣਿਓ। ਹਾਂ, ਇੱਕ ਆਹ ਦੇਖੋ
ਬੜੀ ਘੈਂਟ ਆ।
Welcome to Rock Light.
Xiaomi company the, ਇਹਦੀ ਸਾਊਂਡ
ਇਹ ਕਿੰਨੇ ਕਿੰਨੇ ਦੇ ਆ?
Bluetooth mode.
Quality ਸੁਣੋ ਪਹਿਲੇ ਇਹਦੀ।
Xiaomi Music Speaker.
ਇਹ ਤੁਹਾਨੂੰ ਜਿੰਨੇ ਵੀ speaker ਨੇ ਆਪਣੇ ਕੋਲ ਤਿੰਨ ਸੌ ਰੁਪਏ ਤੋਂ ਲੈ ਕੇ ਅੱਠ ਨੌਂ ਹਜ਼ਾਰ ਰੁਪਏ ਤੱਕ ਰੇਂਜ ਦੇ ਸਪੀਕਰ ਮਿਲਣਗੇ।
Bluetooth mode.
ਆਪਣੀ ਦੀਵਾਲੀ ਦੀਆਂ ਖੁਸ਼ੀਆਂ ਜਿਹੜੀਆਂ ਆਪਣੀਆਂ ਵਧਾਓ ਤੁਸੀਂ। ਪ੍ਰਾਈਸ ਦੀ ਸਾਡੀ ਗਰੰਟੀ ਹੈ, ਸਾਡੇ ਉੱਤੇ ਛੱਡ ਦਿਓ। ਤਾਂ ਹਰੇਕ ਨੂੰ ਜਿਹੜਾ ਵੀ ਸਾਡੀ ਸ਼ੋਪ ਤੋਂ ਕੋਈ ਸਪੀਕਰ ਪਰਚੇਜ਼ ਕਰਦਾ ਹੈ, ਕੁਝ ਵੀ ਪਰਚੇਜ਼ ਕਰਦਾ ਹੈ, ਉਹਨਾਂ ਨੂੰ ਅਸੀਂ ਗਿਫਟ ਜ਼ਰੂਰ ਨਾਲ ਦਵਾਂਗੇ। ਆਣਾ ਕਿੱਥੇ ਵੇ ਤੁਸੀਂ? Field Ganj ਬਾਜ਼ਾਰ, ਸੋਲਾਂ ਨੰਬਰ ਕੂਚਾ, ਨਾਲੇ ਵਾਲਾ ਰੋਡ, ਦਰਸ਼ਨ ਹਲਵਾਈ ਚੌਂਕ, ਬਾਬੇ ਨਾਨਕ ਦੀ ਹੱਟੀ ਦੇ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ।
ਨੰਬਰ।
ਆਪਣਾ ਮੋਬਾਈਲ ਨੰਬਰ ਹੈਗਾ ਜੀ ਨੜਿੰਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ, ਅਠਾਨਵੇਂ ਸਤੱਤਰ ਬਾਨਵੇਂ ਪੱਚੀ ਵੀਹ। ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕੀਆਂ ਮੁਬਾਰਕਾਂ। ਗੁਰੂ ਨਾਨਕ ਪਾਤਸ਼ਾਹ ਸਭ ਦੇ ਘਰੇ ਖੁਸ਼ੀਆਂ ਭਰਿਆ ਤਿਉਹਾਰ ਲੈ ਕੇ ਆਵੇ ਜੀ।
ਓ।